ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਦਾ ਪੰਜਾਬੀ ਭਾਸ਼ਾ 'ਚ ਹੈ ਤੇ ਇਹਦਾ ਟਾਈਟਲ ਹੈ 2024-25 ਚ ਕੈਨੇਡਾ ਦਾ LMIA ਲੈਣ ਤੋਂ ਪਹਿਲਾਂ ਸੋਚੋ, ਸਮਝੋ ਤੇ ਵਿਚਾਰੋ। ਇਹ ਜਿਹੜੀ ਵੀਡੀਓ ਬਣਾਈ ਹੈ, ਇਹ ਮੈਂ ਕੈਨੇਡਾ ਦੇ ਆਪਦੇ ਤਜਰਬੇ ਮੁਤਾਬਕ ਬਣਾਈ ਹੈ। ਮੇਰੇ ਉੱਥੇ ਬਹੁਤ ਸਾਰੇ ਜਿਹੜੇ ਵਰਕਰ ਕੰਮ ਕਰਦੇ ਨੇ, ਉਹ LMIA ਤੇ ਗਏ ਹੋਏ ਨੇ ਤੇ ਉਹਨਾਂ ਨੂੰ ਜੋ ਸਮੱਸਿਆਵਾਂ ਆ ਰਹੀਆਂ ਨੇ, ਉਹ ਮੈਂ ਤੁਹਾਨੂੰ 15 ਪੁਆਇੰਟ ਕਵਰ ਅਪ ਕਰੂੰਗਾ। ਜੇਕਰ ਤੁਸੀਂ 25 ਤੋਂ 30 ਲੱਖ ਜਾਂ 45 ਲੱਖ ਰੁਪਏ ਦੇ ਕੇ ਕੈਨੇਡਾ ਦਾ LMIA ਲੈ ਰਹੇ ਜੀ, ਤੁਸੀਂ ਕਿਤੇ ਆਪ ਦੀ ਗਲਤੀ ਨਾਲ ਆਪ ਦਾ ਹੀ ਬਰਬਾਦੀ ਨਾ ਕਰ ਬੈਠੋ। ਉਹਦੇ ਬਾਰੇ ਮੈਂ ਤੁਹਾਨੂੰ ਕੁਝ ਗੱਲਾਂ ਦੱਸੂੰਗਾ। 2024 'ਚ ਕੈਨੇਡਾ 'ਚ ਰਿਸੈਸ਼ਨ ਹੈ। ਨਾ ਤਾਂ ਲੋਕਾਂ ਨੂੰ ਨੌਕਰੀ ਮਿਲਦੀ ਹੈ, ਜਿਨ੍ਹਾਂ ਦੀ ਨੌਕਰੀ ਹੈਗੀ ਹੈ ਉਹਨਾਂ ਨੂੰ ਨੌਕਰੀ ਤੋਂ ਹਟਾਇਆ ਜਾ ਰਿਹਾ ਹੈ, ਬੈਂਕਰਪਸੀ ਕੀਤੀ ਜਾ ਰਹੀ ਹੈ। ਦੇਖੋ, ਤੁਸੀਂ ਤਾਂ ਪੈਸਾ ਐਡਵਾਂਸ ਵੀ ਦੇ ਦੇਣਾ ਹੈ। LMIA ਦਾ ਮਤਲਬ ਕੀ ਹੈ ਕਿ ਕੈਨੇਡਾ ਦੇ ਜਿਹੜੇ EMPLOYER ਨੇ, ਉਹ ਤੁਹਾਡੇ ਕੋਲ 2 ਸਾਲ ਤੁਹਾਡੀ ਤਨਖਾਹ ਐਡਵਾਂਸ ਹੀ ਲੈ ਲੈਂਦੇ ਨੇ, ਉਹੀ ਤੁਹਾਨੂੰ ਟੁਕੜਿਆਂ 'ਚ ਇੰਸਟਾਲਮੈਂਟ ਵਿੱਚ ਤਨਖਾਹ ਵਾਪਸ ਕਰ ਰਹੇ ਨੇ, ਤੁਹਾਡੇ ਕੋਲ 2 ਸਾਲ ਫ੍ਰੀ 'ਚ ਕੰਮ ਕਰਾ ਰਹੇ ਨੇ। ਇਹ ਹੈਗਾ ਇਹਦਾ ਮੇਨ ਜੋ ਇਹਦੀ ਦੁਰਵਰਤੋਂ ਹੋ ਰਹੀ ਹੈ। ਨੰਬਰ 2, ਪਹਿਲਾ EMPLOYER 30 ਤੋਂ 40 ਲੱਖ ਰੁਪਏ ਵਿੱਚ LMIA ਵੇਚ ਰਹੇ ਨੇ ਤੇ ਬਾਅਦ 'ਚ ਆਪਦੀ ਬੈਂਕਰਪਸੀ ਫਾਈਲ ਕਰ ਰਹੇ ਨੇ। ਜਦੋਂ ਉਹ ਬੈਂਕਰਪਸੀ ਫਾਈਲ ਕਰੂਗਾ ਤਾਂ ਤੁਹਾਡੀ ਨੌਕਰੀ ਚਲੀ ਜਾਏਗੀ। ਫਿਰ ਤੁਸੀਂ ਕੀ ਕਰੋਗੇ? ਕਿਉਂਕਿ ਪੈਸਾ ਤਾਂ ਤੁਸੀਂ ਉਹਨੂੰ ਪਹਿਲਾਂ ਹੀ ਦੇ ਬੈਠੇ ਜੀ, ਉਹਦਾ ਕੋਈ ਤੁਹਾਡੇ ਕੋਲ ਡਾਕੂਮੈਂਟ ਐਵੀਡੈਂਸ ਨਹੀਂ ਹੈ। ਨੰਬਰ 3, ਕੀ ਤੁਹਾਡੇ ਪਾਸ ਕੰਮ ਕਰਨ ਲਈ ਲੋੜੀਂਦੀ ਸਕਿੱਲ ਹੈ ਜਿਸ ਦੀ ਕੈਨੇਡਾ ਵਿੱਚ ਡਿਮਾਂਡ ਹੋਵੇ? ਦੇਖੋ, ਤੁਸੀਂ ਪੁਰਾਣੀਆਂ ਗੱਲਾਂ ਭੁੱਲ ਜਾਓ। ਪਹਿਲਾਂ ਕੈਨੇਡਾ 'ਚ ਹਰ ਬੰਦਾ ਪੱਕਾ ਹੋ ਜਾਂਦਾ ਸੀ, ਕਿਉਂਕਿ ਸਾਲ 'ਚ ਲੱਖ ਤੋਂ 2 ਲੱਖ ਬੰਦਾ ਜਾਂਦਾ ਸੀ। ਹੁਣ ਤਾਂ ਉੱਥੇ 9,70,000 ਸਟੂਡੈਂਟ ਪਹਿਲਾਂ ਬੈਠਾ ਹੈ, 14 ਲੱਖ ਸਟੂਡੈਂਟ ਇਸ ਸਾਲ 2024 'ਚ ਜਾਣ ਦਾ ਅਨੁਮਾਨ ਹੈ। ਜਦ ਇੰਨੇ ਵਿਦਿਆਰਥੀ ਉੱਥੇ ਪਹੁੰਚ ਜਾਣਗੇ, ਉਹਨਾਂ ਨੂੰ ਇੰਨੀ ਨੌਕਰੀ ਕਿੱਥੋਂ ਮਿਲੂਗੀ? ਉਹਨਾਂ ਨੂੰ ਇੰਨੇ ਬੰਦਿਆਂ ਨੂੰ ਰਿਹਾਇਸ਼ ਕਿੱਥੇ ਮਿਲੂਗੀ? ਇਹਦੇ ਬਾਰੇ ਤੁਹਾਨੂੰ ਵਿਚਾਰ ਵਟਾਂਦਰਾ ਕਰਨ ਦੀ ਲੋੜ ਹੈ। ਨੰਬਰ 3, ਕੀ ਤੁਹਾਡੇ ਪਾਸ ਲੋੜੀਂਦੀ ਸਕਿੱਲ ਹੈ ਜਿਸ ਦੀ ਕੈਨੇਡਾ ਵਿੱਚ ਡਿਮਾਂਡ ਹੋਵੇ? ਨੰਬਰ 4, ਕੀ ਤੁਹਾਡੇ ਪਾਸ ਘੱਟੋ ਘੱਟ 6 ਮਹੀਨੇ ਦਾ ਪ੍ਰੈਕਟੀਕਲ ਐਕਸਪੀਰੀਅੰਸ ਹੈ ਤੇ ਉਹਦਾ ਸਬੂਤ ਹੈ ਕਿ ਤੁਹਾਡੀ ਤਨਖਾਹ ਬੈਂਕ ਰਾਹੀਂ ਆਉਣੀ ਚਾਹੀਦੀ ਹੈ, ਤੁਸੀਂ ਇਨਕਮ ਟੈਕਸ ਦੀ ਰਿਟਰਨ ਫਾਈਲ ਕੀਤੀ ਹੋਵੇ? ਜਾਅਲੀ ਦਸਤਾਵੇਜ਼ ਬਣਾਓਗੇ ਤਾਂ ਆਪਦੀ ਬਰਬਾਦੀ ਆਪ ਹੀ ਖੁਦ ਕਰ ਜਾਓਗੇ। ਨੰਬਰ 5, 2024-25 ਵਿੱਚ ਕੈਨੇਡਾ ਪ੍ਰੈਫਰ ਕਰ ਰਿਹਾ ਹੈ ਕਿ ਉੱਥੇ ਆਉਣ ਵਾਲੇ ਜਿਹੜੇ ਸਟੂਡੈਂਟ ਨੇ ਜਾਂ ਵਰਕਰ ਨੇ, ਉਹਨਾਂ ਨੂੰ ਜਾਂ ਤਾਂ ਕੰਸਟਰਕਸ਼ਨ ਵਰਕਰ ਦੇ ਤੌਰ ਤੇ ਕੰਮ ਕਰਨ ਜਾਂ ਮੈਡੀਕਲ ਨਾਲ ਸੰਬੰਧਿਤ ਵਰਕਰ ਹੋਣ, ਜਿਵੇਂ ਨਰਸਿੰਗ ਹੋਇਆ, ਕੇਅਰ ਗਿਵਰ ਹੋਇਆ, medical lab technician, ophthalmic technician, ਜਾਂ ਫ੍ਰੈਂਚ ਸਪੀਕਿੰਗ ਹੋ ਜਾਂ ਟਰੱਕ ਡਰਾਈਵਰ ਦੀ ਨੌਕਰੀ ਕਰਨ ਦੇ ਯੋਗ ਹੋ, ਤਾਂ ਤੁਹਾਨੂੰ ਕੈਨੇਡਾ ਜਾਣ ਦਾ ਫਾਇਦਾ ਹੈ। ਕਿਉਂਕਿ ਤਾਂ ਦੇਖੋ, ਕੈਨੇਡਾ ਹਰ ਬੰਦਾ ਜਾ ਸਕਦਾ ਹੈ, ਜੰਮਦੇ ਬੱਚੇ ਤੋਂ ਲੈ ਕੇ ਮੂੰਹ 'ਚ ਦੰਦ ਨਾ ਵੀ ਹੋਣ ਫਿਰ ਵੀ ਬੰਦਾ ਕੈਨੇਡਾ ਜਾ ਸਕਦਾ ਹੈ, ਪਰ ਉੱਥੇ ਪੱਕਿਆ ਨਹੀਂ ਹੋ ਸਕਦਾ। ਤੁਹਾਨੂੰ ਇਹ ਗੱਲ ਪਹਿਲਾਂ ਸੋਚ ਸਮਝ ਤੇ ਵਿਚਾਰ ਕਰ ਲੈਣੀ ਚਾਹੀਦੀ ਹੈ। ਨੰਬਰ 6, 2024-25 ਵਿੱਚ ਬਰੈਂਪਟਨ ਤੇ ਸਰੀ ਸ਼ਹਿਰ ਵਿੱਚ ਜਾਣ ਵਾਲਿਆਂ ਵਾਸਤੇ PR ਲੈਣੀ ਹੋਈ ਬਹੁਤ ਮੁਸ਼ਕਲ, ਕਿਉਂਕਿ ਇਹ ਦੋ ਸਟੇਟਾਂ ਜਿਹੜੀਆਂ ਨੇ, ਬ੍ਰਿਟਿਸ਼ ਕੋਲੰਬੀਆ ਤੇ ਓਨਟਾਰੀਓ, ਇਹਨਾਂ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ। ਜੇਕਰ ਤੁਸੀਂ ਉੱਥੇ ਜਾਓਗੇ, ਤੁਹਾਡੀ PR ਲਾਉਣ ਵਾਸਤੇ ਤੁਹਾਨੂੰ 5 ਸਾਲ ਦਾ ਟਾਈਮ ਲੱਗ ਸਕਦਾ ਹੈ। ਜਦਕਿ 2024 'ਚ ਜੇ ਤੁਸੀਂ ਅਲਬਰਟਾ, ਸਸਕੈਚੁਅਨ, ਮੈਨੀਟੋਬਾ 'ਚ ਜਾਂਦੇ ਜੀ, ਇਹਨਾਂ ਤਿੰਨ ਸਟੇਟਾਂ ਦੀ ਪਾਪੂਲੇਸ਼ਨ ਘੱਟ ਹੈ ਤੇ ਤੁਹਾਡੀ PR 18 ਮਹੀਨੇ ਬਾਅਦ ਵੀ ਹੋ ਸਕਦੀ ਹੈ। ਨੰਬਰ 7, ਕੈਨੇਡਾ ਦੀਆਂ ਕੁਝ ਸਟੇਟ 18 ਮਹੀਨੇ ਬਾਅਦ ਪੱਕੇ ਹੋਣ ਦੀ ਫਾਈਲ ਲੱਗਦੀ ਹੈ ਤੇ ਕੁਝ ਵੀ 5 ਸਾਲਾਂ ਬਾਅਦ। ਸੋ ਤੁਸੀਂ ਪਹਿਲਾਂ ਹੀ ਕੈਲਕੂਲੇਸ਼ਨ ਕਰ ਲਵੋ ਕਿ ਤੁਸੀਂ ਕਿੱਥੇ, ਕਿਵੇਂ ਤੇ ਕਦ ਕੈਨੇਡਾ ਜਾਣਾ ਹੈ। ਨੰਬਰ 8, ਕੈਨੇਡਾ ਵਿੱਚ ਪੱਕੇ ਤੌਰ ਤੇ ਰਹਿਣ ਵਾਸਤੇ ਟਰੱਕ ਡਰਾਈਵਰ ਨੂੰ ਇੰਗਲਿਸ਼ ਜਨਰਲ ਵਿੱਚ 4 ਬੈਂਡ, ਕੰਸਟਰਕਸ਼ਨ ਵਰਕਰ ਨੂੰ 6 ਬੈਂਡ ਤੇ ਮੈਡੀਕਲ ਵਾਲਿਆਂ ਨੂੰ 7 ਬੈਂਡ ਲੈਣੇ ਪੈ ਸਕਦੇ ਹਨ। ਕੀ ਤੁਸੀਂ ਇੰਨੀ ਅੰਗਰੇਜ਼ੀ ਜਾਣਦੇ ਹੋ ਜਾਂ ਨਹੀਂ? ਨੰਬਰ 9, ਕੀ ਤੁਸੀਂ ਕਾਰ ਡਰਾਈਵਿੰਗ ਜਾਣਦੇ ਹੋ ਤੇ ਤੁਹਾਡੇ ਪਾਸ ਡਰਾਈਵਿੰਗ ਲਾਇਸੈਂਸ ਹੈ ਜਾਂ ਨਹੀਂ ਹੈ? ਦੇਖੋ, ਕੈਨੇਡਾ ਇੱਕ ਠੰਡਾ ਦੇਸ਼ ਹੈ ਜਿੱਥੇ ਬਰਫ਼ ਪੈਂਦੀ ਹੈ, ਨਾ ਸਕੂਟਰ ਨਾ ਮੋਟਰਸਾਈਕਲ ਚਲਾ ਸਕਦੇ ਜੀ। ਉੱਥੇ ਕਾਰਾਂ ਹੀ ਮਿਲਦੀਆਂ ਨੇ। ਸੈਕਿੰਡ ਹੈਂਡ ਕਾਰ ਲਓਗੇ ਤੇ $1000 ਤੋਂ ਲੈ ਕੇ $5000 ਤੱਕ ਮਿਲ ਜਾਂਦੀ ਹੈ। ਨਵੀਂ ਕਾਰ ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ, ਤੁਹਾਡੇ ਕੰਮ ਦੀ ਕਾਰ $20,000 ਤੋਂ ਥੱਲੇ ਥੱਲੇ ਆ ਜਾਂਦੀ ਹੈ ਤੇ ਤੁਸੀਂ ਇਹ ਤਾਂ ਹੀ ਕਰ ਸਕਦੇ ਹੋ ਜੇ ਤੁਹਾਡੇ ਕੋਲ ਕਾਰ ਡਰਾਈਵਿੰਗ ਆਉਂਦੀ ਹੋਵੇ ਤੇ ਤੁਹਾਡੇ ਕੋਲ ਲਾਇਸੈਂਸ ਹੋਵੇ। ਨੰਬਰ 10, ਕੀ ਤੁਸੀਂ ਇੰਗਲਿਸ਼ ਭਾਸ਼ਾ ਵਿੱਚ ਗੱਲ ਕਰ ਸਕਦੇ ਹੋ ਜਾਂ ਨਹੀਂ? ਦੇਖੋ, ਜੇ ਤੁਹਾਨੂੰ ਇੰਗਲਿਸ਼ ਭਾਸ਼ਾ ਜਾਂ ਫ੍ਰੈਂਚ ਭਾਸ਼ਾ 'ਚ ਗੱਲ ਕਰਨੀ ਆਉਂਦੀ ਹੋਏਗੀ, ਤੁਸੀਂ ਗੋਰਿਆਂ ਨਾਲ ਕੰਮ ਕਰੋਗੇ, ਸੈਟਰਡੇ ਨੂੰ 1.5 ਗੁਣਾ ਤਨਖਾਹ ਮਿਲੂਗੀ, ਸੰਡੇ ਨੂੰ ਡਬਲ ਤਨਖਾਹ ਮਿਲੂਗੀ, ਕਿਉਂਕਿ ਅਕਸਰ ਕੈਨੇਡਾ ਵਿੱਚ ਕੰਮ ਕਰਦੇ ਜਿਹੜੇ ਲੋਕ ਨੇ ਉਹ ਸੈਟਰਡੇ ਸੰਡੇ ਆਫ ਕਰਦੇ ਨੇ। ਵਿਦਿਆਰਥੀਆਂ ਨੂੰ ਇਹੀ 2 ਦਿਨ ਜ਼ਿਆਦਾ ਪਾਰਟ ਟਾਈਮ ਜਾਂ ਫੁੱਲ ਟਾਈਮ ਜੌਬ ਮਿਲਦੀ ਹੈ। ਇਹ ਤਾਂ ਹੀ ਮਿਲ ਸਕਦੀ ਹੈ ਜੇ ਤੁਹਾਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੋਵੇ, ਚਾਹੇ ਗਲਤ ਹੋਵੇ ਚਾਹੇ ਠੀਕ ਹੋਵੇ, ਸੈਂਟੈਂਸ ਫਾਲੋ ਕਰਦੇ ਨਹੀਂ ਫਾਲੋ ਕਰਦੇ, ਕਿਉਂਕਿ ਚਾਈਨਾ ਦੇ ਲੋਕ ਵੀ ਉੱਥੇ ਜਾਂਦੇ ਨੇ, ਉਹ ਕਾਨੂੰਨ ਦੀ ਪਾਲਣਾ ਕਰਦੇ ਨੇ ਤੇ ਅੰਗਰੇਜ਼ੀ ਥੋੜ੍ਹੀ ਬਹੁਤ ਬੋਲਣੀ ਜਾਣਦੇ ਨੇ ਤੇ ਉਹਦੇ ਨਾਲ ਉਹਨਾਂ ਦਾ ਕੰਮਕਾਰ ਚੱਲੀ ਜਾ ਰਿਹਾ।
ਨੰਬਰ 11, ਕੀ ਤੁਸੀਂ ਕੰਮ ਕਰਨ ਦੇ ਆਦੀ ਹੋ ਜਾਂ ਨਹੀਂ? ਦੇਖੋ, ਤੁਹਾਨੂੰ ਕੈਨੇਡਾ ਵਿੱਚ ਕੋਈ ਅਫਸਰ ਨਹੀਂ ਹੈ, ਕੋਈ ਡੀਸੀ ਨਹੀਂ ਹੈ, ਸਾਰੇ ਵਰਕਰ ਕੈਟਾਗਰੀ ਦੇ ਲੋਕ ਨੇ। ਤੁਹਾਨੂੰ ਐਜ਼ ਏ ਵਰਕਰ ਕੰਮ ਕਰਨਾ ਪਏਗਾ। ਜੇ ਤੁਹਾਨੂੰ ਕੰਮ ਕਰਨ ਦੀ ਆਦਤ ਹੈ ਤਾਂ ਹੀ ਤੁਸੀਂ ਕੈਨੇਡਾ 'ਚ ਜਾ ਕੇ ਕਾਮਯਾਬ ਹੋ ਸਕਦੇ ਹੋ, ਨਹੀਂ ਤਾਂ ਨਹੀਂ। ਨੰਬਰ 12, ਜੇਕਰ ਤੁਸੀਂ ਨਸ਼ਾ ਕਰਨ ਦੇ ਆਦੀ ਹੋ, ਤੁਸੀਂ ਕੈਨੇਡਾ ਬਿਲਕੁਲ ਨਾ ਜਾਓ। ਕੈਨੇਡਾ ਨਸ਼ਾ ਕੈਨੇਡੀਅਨ ਡਾਲਰ ਵਿੱਚ ਮਿਲਦਾ ਹੈ ਤੇ ਉਹ ਤੁਹਾਨੂੰ ਬਹੁਤ ਮਹਿੰਗਾ ਪਏਗਾ, ਤੁਹਾਡੀ ਕਮਾਈ ਘੱਟ ਤੇ ਖਰਚਾ ਜ਼ਿਆਦਾ ਹੋਏਗਾ। ਕੈਨੇਡਾ ਦੀ ਸਰਕਾਰ ਨੇ ਜਿਹੜੇ ਪਹਿਲਾਂ ਜਾਅਲੀ ਵਿਆਹ ਕਰਾ ਕੇ ਕੈਨੇਡਾ ਜਾਂਦੇ ਸੀ, ਉਹਨਾਂ ਤੇ ਲਗਾਮ ਕੱਸ ਦਿੱਤੀ ਹੈ। ਜੇਕਰ ਤੁਸੀਂ ਕੈਨੇਡਾ ਪਹੁੰਚ ਕੇ 5 ਸਾਲ ਇੱਕੋ ਛੱਤ ਦੇ ਥੱਲੇ ਨਹੀਂ ਰਹੇ, ਤਾਂ ਤੁਹਾਨੂੰ ਉੱਥੇ ਕੈਦ ਵੀ ਹੋ ਸਕਦੀ ਹੈ ਤੇ ਤੁਹਾਡੀ ਡਿਪੋਰਟੇਸ਼ਨ ਵੀ ਹੋ ਸਕਦੀ ਹੈ ਤੇ ਜੁਰਮਾਨਾ ਵੀ ਹੋ ਸਕਦਾ ਹੈ। ਇਹਨਾਂ ਗੱਲਾਂ ਤੋਂ ਬਚਣ ਵਾਸਤੇ ਤੁਸੀਂ ਸਾਡੇ ਨਾਲ ਫ੍ਰੀ ਵਿੱਚ ਸਵੇਰੇ 9 ਤੋਂ ਸ਼ਾਮ ਦੇ 5 ਵਜੇ ਤੱਕ ਆਪਦੇ ਪੇਰੈਂਟਸ ਨੂੰ ਨਾਲ ਲਿਆ ਕੇ ਜਾਂ ਆਪ ਆ ਕੇ ਫੇਸ ਟੂ ਫੇਸ ਗੱਲ ਕਰ ਸਕਦੇ ਜੀ, ਜਿਹਦੇ ਵਾਸਤੇ ਕੋਈ ਵੀ ਫੀਸ ਨਹੀਂ ਹੈ। ਤੁਹਾਨੂੰ ਹਰ ਜਾਣਕਾਰੀ ਫ੍ਰੀ ਵਿੱਚ ਦਿੱਤੀ ਜਾਏਗੀ। Thank you very much. Stay connected with us.